ਹੈ ਮੈਣੇ?
ਹਾਂ ਕਮਲ।
ਜਿਹੜਾ ਅੱਜ ਆਪਾਂ ਲੀਵਰ ਟੌਨਿਕ ਮੰਗਾਇਆ ਗਿਆ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੱਸੋ।
ਇਹ ਕਮਲ ਜਾਣਕਾਰੀ ਐਵੇਂ ਆ ਗਈ ਵੀ ਜਿਹੜਾ ਹੁਣ ਜਿਵੇਂ ਗਰਮੀ ਆ ਗਈ ਹਨਾ, ਗਰਮੀ ਦੇ ਵਿੱਚ ਪਸ਼ੂਆਂ ਨੂੰ ਬਹੁਤ ਤਰ੍ਹਾਂ ਦੀ ਦਿੱਕਤਾਂ ਆਉਣਗੀਆਂ, ਲੀਵਰ ਦੀ ਕਮਜ਼ੋਰੀ ਹੋ ਜੂਗੀ ਹਨਾ ਪਸ਼ੂਆਂ ਨੂੰ, ਤੇ ਮੰਨ ਕੇ ਚੱਲ ਵੀ ਭੁੱਖ ਨਹੀਂ ਲੱਗਦੀ ਹੈਗੀ।
ਠੀਕ ਹੈ। ਹੂੰ ਹੂੰ
ਤੇ ਬਾਕੀ ਇਹ ਚੀਜ਼ ਹੁੰਦੀ ਹੈ ਵੀ ਵੱਧ ਗਰਮੀ ਕਾਰਨ ਪਸ਼ੂ ਜਿਵੇਂ ਹੌਂਕਣ ਜੇ ਨਹੀਂ ਲੱਗ ਜਾਂਦੇ ਤੇ ਸੁਸਤ ਜੇ ਰਹਿੰਦੇ ਨੇ ਪਸ਼ੂ ਵੱਧ, ਫਿਰ ਉਹ 'ਚ ਦੁੱਧ ਦੁੱਧ ਦੀ ਵੀ ਘਾਟ ਹੋ ਜਾਂਦੀ ਹੈ ਨਾ।
ਹੂੰ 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 ਠੀਕ ਹੈ ਭੈਣੇ।
ਵੀਰਾਂ ਦੇ ਇਹ ਜ਼ਿਆਦਾ ਸਵਾਲ ਹੁੰਦੇ ਨੇ ਵੀ ਭੈਣੇ ਉਹਦੇ ਲਈ ਸਾਨੂੰ ਦੱਸੋ ਤੁਸੀਂ ਲੀਵਰ ਟੌਨਿਕ ਮੰਨ ਲਓ ਕਿਹੜਾ ਵਰਤਦੇ ਹੋ। ਵੀਰੇ ਦੀ ਕੰਪਨੀ ਹੈਗੀ ਜਿਹੜੀ ਸੰਪਰਕ ਫਾਰਮਾ, ਤੇ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਵੀਰੇ, ਅਸੀਂ ਆਪਣੇ ਪਸ਼ੂਆਂ ਨੂੰ ਇਹੀ ਵਰਤਦੇ ਹਾਂ ਤੇ ਨਾ ਕਿ ਅਸੀਂ ਕੋਈ ਐਡ ਲਈ ਮੰਨ ਲਓ ਵੀ ਪ੍ਰਮੋਸ਼ਨ ਲਈ ਇਹ ਵੀਡੀਓ ਪਾਉਣੇ ਹੁੰਨੇ ਆ।
ਹੂੰ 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 ਠੀਕ ਹੈ।
ਉਹ ਜਿਵੇਂ ਸਾਨੂੰ ਵੀਰ ਸਾਡੀਆਂ ਭੈਣਾਂ ਸਵਾਲ ਪੁੱਛਦੇ ਨੇ ਵੀਰੇ, ਉਹਦਾ ਵੀ ਇਕੱਲੇ ਇਕੱਲੇ ਦਾ ਜਵਾਬ ਨਹੀਂ ਦਿੱਤਾ ਜਾਂਦਾ ਹਨਾ ਫੋਨ ਚੱਕ ਕੇ, ਕਈ ਵਾਰੀ ਟਾਈਮ ਵੀ ਨਹੀਂ ਹੁੰਦਾ, ਤੇ ਇਹ ਪਾਣੀ ਦੇ ਵਿੱਚ ਘੋਲ ਕੇ ਆਸਾਨੀ ਨਾਲ ਪੀ ਲੈਂਦੇ ਨੇ ਪਸ਼ੂ।
ਹੂੰ ਹੂੰ
ਠੀਕ ਆ।
ਠੀਕ ਹੈ ਭੈਣੇ।
ਹਾਂ ਵੀਰੇ, ਧੰਨਵਾਦ ਸਾਰਿਆਂ ਦਾ। ਬਾਕੀ ਨੰਬਰ ਚਲਾ ਦਾਂਗੇ, ਪਰ ਉਹ ਨੰਬਰ ਵੀਰੇ ਅਸੀਂ ਤਾਂ ਦੇ ਦਿੰਦੇ ਹੁੰਨੇ ਆ ਵੀ ਸਾਡੇ ਹੀ ਭਰਾ ਹੈਗਾ ਉਹ, ਵੀ ਉਹ ਸਾਨੂੰ ਅਸੀਂ ਉਹਨਾਂ ਤੋਂ ਹੀ ਮੰਗਵਾਉਣੇ ਹੁੰਨੇ ਆ ਇਹ। ਉਹ ਡਿਲੀਵਰੀ ਜਿਵੇਂ ਵੀ ਕਿਸੇ ਨੇ ਇਕੱਠਾ ਵੀ ਮੰਗਵਾਉਣਾ ਹੋਵੇ ਉਹਨਾਂ ਤੋਂ ਮੰਗਵਾ ਸਕਦਾਗਾ।
ਹੂੰ ਹੂੰ ਠੀਕ ਹੈ ਭੈਣੇ।
ਇਹ ਸਾਨੂੰ ਵੀ ਵੀਰ ਵਿੱਚ।